ਲੋ ਵੀ ਦੋਸਤੋ, ਮੈਂ ਤੁਹਾਡਾ ਆਪਣਾ Satish Vidrohi ਤੇ ਮੰਤਰਾਲਿਆ ਭਾਰਤ ਸਰਕਾਰ ਦੇ ਕਲਚਰਲ ਟਰੁੱਪ ਦੇ ਵਿੱਚ ਅੱਜ ਆਪਾਂ ਪਹੁੰਚੇ ਹਾਂ ਆਪਣੇ ਦੇਸ਼ ਦੇ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ। ਤੁਹਾਨੂੰ ਯਾਦ ਹੋਵੇਗਾ 1999 ਦਾ ਕਰਗਿਲ ਯੁੱਧ, ਜੋ ਸਾਡੇ ਸਵਰਗੀ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦੇ ਅਯੋਗ ਨੇਤਰਤਵ ਦੇ ਵਿੱਚ ਸਾਡੇ ਫੌਜੀਆਂ ਵੱਲੋਂ ਜਿੱਤਿਆ ਗਿਆ ਸੀ। ਭਾਰਤ ਤੇ ਪਾਕਿਸਤਾਨ ਦੀ ਕਰਗਿਲ ਦੇ ਖੇਤਰ ਦੇ ਵਿੱਚ, ਦਰਾਸ ਸੈਕਟਰ ਦੇ ਵਿੱਚ ਜਿਹੜੀ ਇਹ ਲੜਾਈ ਸੀ, ਉਹ ਭਾਰਤੀ ਸੈਨਾ ਨੇ ਬੜੀ ਬਹਾਦਰੀ ਦੇ ਨਾਲ ਕੁਛ ਹੀ ਦਿਨਾਂ ਵਿੱਚ ਪਾਕਿਸਤਾਨ ਨੂੰ ਪਰਾਸਤ ਕਰਕੇ ਜਿੱਤ ਲਈ ਸੀ। ਤੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਬਹੁਤ ਹੀ ਸਨਮਾਨਯੋਗ ਸਥਾਨ ਜਿਹੜਾ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਵੀ ਇਹ ਕਰਗਿਲ ਦਾ ਜਿਹੜਾ ਸਥਾਨ ਹੈ, ਆਲੇ ਦੁਆਲੇ ਬਹੁਤ ਹੀ ਸੁੰਦਰ ਘਾਟੀਆਂ ਤੇ ਪਰਬਤਾਂ ਦੇ ਵਿੱਚ ਬਣਾਇਆ ਗਿਆ ਹੈ। ਸੈਨਾ ਦੇ ਉਸ ਸਮੇਂ ਦੇ ਜਿਹੜੇ ਹਥਿਆਰ ਉਸ ਯੁੱਧ ਦੇ ਵਿੱਚ ਵਰਤੇ ਗਏ ਸਨ, ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਮੇਰੇ ਸਾਹਮਣੇ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਰਿਮੈਂਬਰੈਂਸ ਹੱਟ ਬਣਾਈ ਗਈ ਆ, ਜਿਹੜੀ ਕਿ ਅਸੀਂ ਉਹਨਾਂ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਕਰ ਸਕਦੇ ਹਾਂ। ਤੇ ਭਾਰਤ ਦੇ ਲੋਕ, ਭਾਰਤ ਦੇ ਸੈਨਿਕ ਬੜੇ ਗਰਵ ਦੇ ਨਾਲ, ਉਤਸ਼ਾਹ ਦੇ ਨਾਲ ਆਪਣੀ ਭਾਰਤ ਮਾਤਾ ਦੀ ਜਿਹੜੀ ਗਰਿਮਾ ਬਣਾਉਣ ਵਾਸਤੇ, ਉਹਨੂੰ ਬਰਕਰਾਰ ਰੱਖਣ ਵਾਸਤੇ ਤੇ ਇਹਨਾਂ ਸੈਨਿਕਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਉਰੇ ਪਹੁੰਚਦੇ ਨੇ।
ਠੀਕ ਹੈ, ਚੱਲ।
ਬ੍ਰੇਵੈਸਟ ਆਫ the Gunners, ਤੁਸੀਂ ਦੇਖ ਸਕਦੇ ਹੋ ਕਿ ਉਸ ਸਮੇਂ ਯੁੱਧ ਦੇ ਵਿੱਚ ਜਿਹੜੀ ਗਨ ਇਸਤੇਮਾਲ ਕੀਤੀ ਗਈ ਸੀ, ਉਸ ਦੀ ਪ੍ਰਦਰਸ਼ਨੀ ਵੀ ਭਾਰਤ ਦੇ ਲੋਕਾਂ ਵਾਸਤੇ ਲਗਾਈ ਗਈ ਹੈ, ਤਾਂ ਕਿ ਉਹ ਦੇਖ ਲੈਣ ਕਿ ਸਾਡੀ ਸੈਨਾ ਦੇ ਕੋਲ ਕਿੰਨੇ ਵਧੀਆ ਤੇ ਅਤੀ ਆਧੁਨਿਕ ਜਿਹੜੇ ਹਥਿਆਰ ਨੇ, ਜਿਹੜੀਆਂ ਤੋਪਾਂ ਨੇ, ਉਹ 1999 ਦੇ ਵਿੱਚ ਆਪਣਾ ਲੋਹਾ ਮਨਵਾ ਚੁੱਕੀਆਂ ਨੇ। ਤੇ ਦੋਸਤੋ, ਵੈਸੇ ਤਾਂ ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਜਦੋਂ ਕੋਈ ਕਿਸੇ ਦੀ ਗਰਿਮਾ ਦੇ ਉੱਪਰ ਸੱਟ ਪਹੁੰਚਦੀ ਹੈ, ਤਾਂ ਉਸ ਸਮੇਂ ਬਹਾਦਰੀ ਦਾ ਜਿਹੜਾ ਸਬੂਤ ਉਹ ਦੇਣਾ ਪੈਂਦਾ। ਤਾਂ ਆਪਾਂ ਦੇਖ ਸਕਦੇ ਹਾਂ ਵੀ ਆਪਣੇ ਭਾਰਤ ਦੇ ਸੈਨਿਕਾਂ ਨੇ ਵੱਡੀਆਂ ਵੱਡੀਆਂ ਚੋਟੀਆਂ ਦੇ ਉੱਪਰ, ਤਕਰੀਬਨ 5-6 ਹਜ਼ਾਰ ਫੁੱਟ ਦੀ ਉਚਾਈ ਦੇ ਉੱਪਰ ਜਾ ਕੇ ਵੀ ਦੁਸ਼ਮਣਾਂ ਨੂੰ ਚਣੇ ਚਬਾਏ ਨੇ ਤੇ ਭਾਰਤ ਦੀ ਗਰਿਮਾ ਬਣਾ ਕੇ ਰੱਖੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਵਸਦੇ ਰਹੋ। ਜ਼ਿੰਦਗੀ ਜਿੰਦਾਬਾਦ ਦੋਸਤੋ।